ਅੱਜ ਅਸੀਂ ਜਗਰਾਓਂ ਨਛੱਤਰ ਭਵਨ ਦੇ ਵਿੱਚ ਪਿੰਡਾਂ ਦੇ ਮਜ਼ਦੂਰਾਂ ਨੂੰ ਇਕੱਠਿਆਂ ਕਰਕੇ ਮਜ਼ਦੂਰ ਮਸਲਿਆਂ ਤੇ ਵਿਚਾਰ ਚਰਚਾ ਕੀਤੀ ਆ ਵੀ ਜਿਹੜੇ ਦੇਸ਼ ਨੂੰ ਆਜ਼ਾਦ ਹੋਇਆਂ ਕਈ ਦਹਾਕੇ ਨਿਕਲ ਗਏ ਨੇ, ਮਜ਼ਦੂਰ ਦੀ ਜਿਹੜੀ ਹਾਲਤ ਆ, ਇਹਨੂੰ ਜਾ ਕੇ ਪਿੰਡਾਂ ਦੇ ਵਿੱਚ ਕੋਈ ਸਿਸਟਮ, ਕੋਈ ਸਰਕਾਰ, ਕੋਈ ਮਹਿਕਮਾ ਦੇਖਣ ਨੂੰ ਤਿਆਰ ਨਹੀਂ ਹੈ ਵੀ ਅੱਜ ਮਜ਼ਦੂਰ ਦੀ ਹਾਲਤ ਕੀ ਨੇ। ਪਿੰਡਾਂ ਦੇ ਵਿੱਚ ਪਹਿਲਾਂ ਕੰਮ ਹੁੰਦਾ ਜੀ ਖੇਤੀ ਨਾਲ ਮਜ਼ਦੂਰ ਜੁੜਿਆ ਹੋਇਆ। ਖੇਤੀ ਦਾ ਕੰਮ ਆ ਜਿੰਨਾ ਵੀ ਸਾਰਾ ਉਸ ਸਿਸਟਮ ਨੇ, ਮਸ਼ੀਨਰੀਕਰਨ ਨੇ, ਇੱਥੋਂ ਦੀ ਸਰਕਾਰ ਦੀ ਦੇਣ ਆ ਵੀ ਮਜ਼ਦੂਰ ਨੂੰ ਖੇਤੀ ਦੇ ਕਿੱਤੇ ਦੇ ਵਿੱਚੋਂ ਬਾਹਰ ਕੱਢ ਦਿੱਤਾ। ਨਾ ਕੋਈ ਖੇਤੀ ਦੇ ਬਦਲ ਦੇ ਵਿੱਚ ਪਿੰਡਾਂ ਦੇ ਵਿੱਚ ਕੋਈ ਕੰਮ ਸਾਰਿਆ ਗਿਆ, ਕੋਈ ਕੰਮ ਕੱਢਿਆ ਗਿਆ ਕਿ ਮਜ਼ਦੂਰਾਂ ਨੂੰ ਕੰਮ ਮਿਲੇ। ਕੋਈ ਕੰਮ ਪਿੰਡਾਂ ਦੇ ਵਿੱਚ ਮਜ਼ਦੂਰਾਂ ਨੂੰ ਨਹੀਂ ਮਿਲਦਾ। ਅੱਜ ਕੱਲ੍ਹ ਜਿਹੜੀ ਅੱਜ ਰੁੱਤ ਆ, ਅੱਜ ਕੱਲ੍ਹ ਬੀਬੀਆਂ ਪਿੰਡਾਂ ਦੇ ਵਿੱਚ ਕਪਾਹ ਚੁਗਣ ਨੂੰ ਮਿਲਦੀਆਂ ਨਹੀਂ ਸੀ। ਉਹ ਬੀਬੀਆਂ ਆਪਦਾ ਕੰਮ ਕਰਕੇ ਕਪਾਹ ਚੁਗ ਕੇ, ਨਾਲ ਉਹ ਕਪਾਹ ਚੁਗਦੀਆਂ ਸੀ, ਨਾਲ ਉਹ ਇੱਕ ਇੱਕ ਦੋ ਦੋ ਪਸ਼ੂ ਪਾਲ ਲੈਂਦੇ ਸੀ, ਆਉਂਦੇ ਹੋਏ ਪੱਠੇ ਲਿਆਉਂਦੀਆਂ ਸੀ। ਅੱਜ ਉਹ ਪੱਠਿਆਂ ਤੋਂ, ਪਸ਼ੂਆਂ ਤੋਂ ਵੀ ਬਾਹਰ ਕਰਤਾ, ਦੁੱਧ ਵੀ ਮਾੜਾ ਆ ਗਿਆ। ਇੱਕ ਪਾਸੇ ਨਹੀਂ ਮਜ਼ਦੂਰ ਨੂੰ ਪਿੰਡਾਂ 'ਚ ਮਾਰ ਪਈ। ਇਹਦੇ ਨਾਲ ਪਿੰਡਾਂ ਦੇ ਵਿੱਚ ਕੰਮ ਕੱਲਾ ਨਹੀਂ ਸੁੱਟਿਆ, ਨਾਲ ਜਿਹੜਾ ਨਕਲੀ ਦੁੱਧ ਪਿੰਡਾਂ ਦੇ ਵਿੱਚ ਵਿਕਣ ਲੱਗ ਗਿਆ, ਉਹਦੇ ਨਾਲ ਮਜ਼ਦੂਰ ਨੂੰ ਬਿਮਾਰੀ ਦਾ ਰਾਹ ਵੀ ਜ਼ਿਆਦਾ ਮਿਲਿਆ। ਇਹ ਸਿਰਫ ਦੇਣ ਕਿਹਦੀ ਆ? ਇਹ 'ਤੇ ਅਸੀਂ ਵਿਚਾਰ ਚਰਚਾ ਕੀਤੀ ਆ ਵੀ ਇਹ ਦੇਣ ਇੱਥੇ ਦੇ ਸਿਸਟਮ ਦੀ ਆ, ਜਿਨ੍ਹਾਂ ਨੇ ਸਾਡੇ ਤੇ ਲੰਮਾ ਸਮਾਂ ਸਰਕਾਰ ਨੇ ਰਾਜ ਕੀਤਾ, ਉਹਨਾਂ ਮਜ਼ਦੂਰਾਂ ਪ੍ਰਤੀ ਕੋਈ ਉਹਨਾਂ 'ਚ ਹਮਦਰਦੀ ਨਹੀਂ ਹੋਈ। ਮਤਲਬ ਇਹ ਤੇ ਅਸੀਂ ਅੱਜ ਵਿਚਾਰ ਚਰਚਾ ਕੀਤੀ ਆ। ਦੂਸਰੇ ਪਾਸੇ ਜਿਹੜਾ ਕੰਮ ਮਜ਼ਦੂਰਾਂ ਨੇ ਕਰਨਾ ਸੀ ਹੱਥਾਂ ਦੇ ਨਾਲ, ਅੱਜ ਕੋਈ ਵੱਡੀ ਬਿਲਡਿੰਗ ਬਣ ਰਹੀ ਆ, ਉੱਥੇ ਕਿੰਨੀਆਂ ਲਿਫਟ ਦੀਆਂ ਮਸ਼ੀਨਾਂ ਲੱਗੀਆਂ ਹੋਈਆਂ, ਉਹ ਥੱਲਿਓਂ ਚਾਰ ਮਜ਼ਦੂਰ ਪਾਉਂਦੇ ਆ, 14-14 ਮੰਜ਼ਿਲ ਤੇ ਸਮਾਨ ਲੈ ਜਾਂਦੇ ਆ। ਉਹ ਵੀ ਜਿਹੜਾ ਕੰਮ ਉਸਾਰੀ ਦਾ ਕੰਮ ਸੀ, ਉਹ ਵੀ ਮਜ਼ਦੂਰ ਦੇ ਹੱਥਾਂ ਤੋਂ ਬਾਹਰ ਚਲਿਆ ਗਿਆ। ਜਿਹੜਾ ਸੜਕਾਂ ਦਾ ਕੰਮ ਸੀ, ਮਜ਼ਦੂਰ ਲੰਮਾ ਸਮਾਂ ਕਰਦਾ ਰਹਿੰਦਾ ਸੀ, ਮਿੱਟੀ ਪਾਉਣੀ ਆ, ਕੋਈ ਹੋਰ ਕੰਮ ਕਰਨਾ, ਉਹ ਅੱਜ ਤੁਹਾਡੇ ਸਾਹਮਣੇ ਆ, ਸਾਰਿਆਂ ਦੇ ਦੱਸ ਰਿਹਾ ਵੀ ਵੱਡੀਆਂ ਵੱਡੀਆਂ ਮਸ਼ੀਨਰੀਆਂ ਜਿਹੜੀਆਂ ਉਹ ਸੜਕਾਂ ਨੂੰ, ਸੜਕਾਂ ਤੇ ਜਿਹੜੇ ਬਣ ਰਹੇ ਪੁਲ ਨੇ, ਚਾਹੇ ਕੋਈ ਹੋਰ ਕੰਮ ਆ, ਉਹ ਸਾਰਾ ਇੱਕ ਮਸ਼ੀਨਰੀ ਯੁੱਗ ਕਰ ਰਿਹਾ। ਇਹਦੇ ਲਈ ਸਰਕਾਰ ਤੋਂ ਅਸੀਂ ਇਸ ਕਰਕੇ ਅੱਜ ਮਤਲਬ ਇਹ ਸਾਰੀ ਮਜ਼ਦੂਰਾਂ ਨੇ ਮੰਗ ਕੀਤੀ ਆ ਕਿ ਸਰਕਾਰ ਇਹਦੇ ਬਦਲ ਦੇ ਵਿੱਚ ਕੋਈ ਪਿੰਡਾਂ ਦੇ ਵਿੱਚ, ਕੋਈ ਪੰਜਾਂ ਸੱਤਾਂ ਪਿੰਡਾਂ ਦੇ ਵਿੱਚ ਕੋਈ ਇਹੋ ਜਿਹੀ ਸਿਸਟਮ ਬਣਾਵੇ, ਕੋਈ ਫੈਕਟਰੀ ਲਾਵੇ, ਕੋਈ ਕਾਰਖਾਨਾ ਲਾਵੇ, ਜਿਹੜਾ ਕਿ ਮਜ਼ਦੂਰ ਨੂੰ ਕੰਮ ਮਿਲ ਸਕੇ, ਮਜ਼ਦੂਰ ਆਪਦੇ ਪਰਿਵਾਰ ਨੂੰ ਪਾਲ ਸਕੇ। ਨਹੀਂ ਤਾਂ ਮਤਲਬ ਜਿਵੇਂ ਨਰੇਗਾ ਚ ਪਿੰਡਾਂ ਦੇ ਵਿੱਚ ਚੱਲਦੀ ਆ, ਉਹ ਇੱਕ ਨਿਰਗੁਣੀ ਜਿਹੀ ਆ, ਕਿਸੇ ਨੂੰ 10 ਦਿਨ ਕੰਮ ਮਿਲ ਗਿਆ, ਕਿਸੇ ਨੂੰ 5 ਦਿਨ ਕੰਮ ਮਿਲ ਗਿਆ, ਵੀ ਉਹ ਇੱਕ ਪੂਰੇ ਪਰਿਵਾਰ ਨੂੰ ਸਰਕਾਰ ਨਰੇਗਾ ਦਾ ਕੰਮ ਦੇਵੇ। ਨਰੇਗਾ ਨੂੰ ਹੋਰ ਜਿਵੇਂ ਸੜਕਾਂ ਬਣ ਰਹੀਆਂ, ਚਾਹੇ ਖੇਤਾਂ ਦੇ ਵਿੱਚ ਕੰਮ ਕਰਨ ਦਾ, ਚਾਹੇ ਕੋਈ ਹੋਰ ਉਸਾਰੀ ਦਾ ਕੰਮ ਸਰਕਾਰੀ ਚੱਲ ਰਿਹਾ, ਉਹਦੇ 'ਚ ਨਰੇਗਾ ਨੂੰ ਪਹਿਲ ਦੇ ਆਧਾਰ ਤੇ ਉੱਥੇ ਨਰੇਗਾ ਮਜ਼ਦੂਰਾਂ ਨੂੰ ਕੰਮ ਦਿੱਤਾ ਜਾਵੇ। ਔਰ ਇਹਦੇ ਨਾਲ ਅਸੀਂ ਇੱਕ ਹੋਰ ਮੰਗ ਕਰਦੇ ਹਾਂ ਵੀ ਜਿਹੜੀ ਦਿਹਾੜੀ ਆ ਉਹ ਨਿਰਗੁਣੀ ਜਿਹੀ ਆ, ਜਿਵੇਂ ਅੱਜ ਮਹਿੰਗਾਈ ਆ, ਮਹਿੰਗਾਈ ਨੇ ਹਰ ਇੱਕ ਜਿਹੜਾ ਮਜ਼ਦੂਰ ਦਾ ਤਾਂ ਲੱਕ ਤੋੜਨਾ ਹੀ ਤੋੜਨਾ ਸੀ, ਜਿਹੜੀ ਮਿਡਲ ਕਲਾਸ ਆ ਉਹ ਵੀ ਅੱਜ ਪੂਰਾ ਰੌਲਾ ਪਾ ਰਹੀ ਆ ਵੀ ਸਾਡਾ ਮਹਿੰਗਾਈ ਨੇ ਲੱਕ ਤੋੜਤਾ, ਵੀ ਮਜ਼ਦੂਰ ਦਾ ਹਾਲ ਤਾਂ ਕੀ ਹੋਊਗਾ, ਇਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਵੀ ਮਜ਼ਦੂਰ ਆਪਦਾ ਬੱਚੇ ਪਾਲ ਸਕੇ, ਜੇ ਨਰੇਗਾ 'ਚ ਕੰਮ ਮਿਲੇ ਤਾਂ ਮਜ਼ਦੂਰ ਕੁਛ ਨਾ ਕੁਛ ਆਪਦੇ ਬੱਚਿਆਂ ਨੂੰ ਪਾਲ ਸਕੇ। ਜਿਹੜਾ ਦੂਜੇ ਪਾਸੇ ਆ ਸਰਕਾਰ ਪ੍ਰਾਈਵੇਟ ਅਦਾਰਿਆਂ ਤੇ ਕਰ ਰਹੀ ਆ, ਉਹਦੇ ਵਿੱਚ ਵੀ ਜਿਹੜੇ ਸਾਡੇ ਮਜ਼ਦੂਰ ਵਰਗ ਦੇ ਲੋਕ ਉੱਥੇ ਬੱਚੇ ਪੜ੍ਹਾਉਣ ਜਾਂਦੇ ਆ, ਐਡਾ ਸਰਕਾਰ ਦਾ ਸਿਸਟਮ ਮਾੜਾ ਵੀ ਸਰਕਾਰ ਦੇ ਕਾਨੂੰਨ ਬਣੇ ਆ ਵੀ ਐਦੋਂ ਤਨਖਾਹ ਘੱਟ ਦੇ ਨਹੀਂ ਸਕਦੇ, ਪਰ ਅੱਜ 5-5 ਹਜ਼ਾਰ ਤੇ 7-7 ਹਜ਼ਾਰ ਤੇ ਸਾਡੇ ਸਕੂਲਾਂ 'ਚ ਹੋਣ, ਸਾਡਾ ਕੋਈ ਹੋਰ ਅਦਾਰਾ ਹੋਵੇ, ਉੱਥੇ ਸਾਡੇ ਮਜ਼ਦੂਰਾਂ ਦੇ ਬੱਚਿਆਂ ਨੂੰ ਇੰਨੀ ਪੜ੍ਹਾਈ ਕਰਕੇ ਵੀ ਉੱਥੇ ਇੱਕ ਮਤਲਬ ਕੰਮ ਕਰਨਾ ਪੈਂਦਾ। ਇਹ ਤੇ ਵੀ ਅਸੀਂ ਵਿਚਾਰ ਚਰਚਾ ਕੀਤੀ ਆ ਵੀ ਅਸੀਂ ਆਉਣ ਵਾਲੇ ਸਮੇਂ 'ਚ ਪਿੰਡਾਂ 'ਚ ਜਾਵਾਂਗੇ, ਲੋਕਾਂ ਨੂੰ ਇਕੱਠ, ਮਜ਼ਦੂਰਾਂ ਨੂੰ ਇਕੱਠੇ ਕਰਕੇ ਕੋਈ ਲੰਮਾ ਸੰਘਰਸ਼ ਕਰਨ ਦੀ ਅਸੀਂ ਮਤਲਬ ਵਿਉਂਤਬੰਦੀ ਬਣਾ ਰਹੇ ਹਾਂ।
ਜਿਹੜੇ ਵਿਸ਼ਿਆਂ ਦੇ ਸੰਬੰਧ ਦੇ ਵਿੱਚ ਚਰਚਾ ਹੋਈ ਹੈ ਜੀ, ਇਹ ਇੱਕ ਮੀਟਿੰਗ ਤੱਕ ਸੀਮਤ ਆ ਕਿ ਜਿਹੜੇ ਤੁਸੀਂ ਕੋਈ ਅਫਸਰਾਂ ਨੂੰ ਜਾਂ ਆਪਣੇ ਐਮਐਲਏ ਨੇ ਜਾਂ ਮੰਤਰੀਆਂ ਨੂੰ, ਉਹਨਾਂ ਦੇ ਧਿਆਨ ਦੇ ਵਿੱਚ ਇਹ ਮਾਮਲਾ ਲੈ ਕੇ ਆਂਦਾ ਜੀ ਕਦੇ ਕਿ ਨਹੀਂ?
ਅਸੀਂ ਅੱਜ ਹਲੇ ਇਹ ਪਿੰਡਾਂ ਦੇ ਮਜ਼ਦੂਰਾਂ ਨੂੰ ਇਕੱਠੇ ਕਰਕੇ ਇੱਕ ਪ੍ਰੋਗਰਾਮ ਉਲੀਕਿਆ ਵੀ ਅਸੀਂ ਇਸ ਵਿਸ਼ੇ ਤੇ ਲੈ ਕੇ ਜਿਹੜੀਆਂ ਮੰਗਾਂ ਨੇ, ਅਸੀਂ ਇਹ ਸਾਰੇ ਅਫਸਰਾਂ ਨੂੰ ਤੇ ਇੱਥੋਂ ਦੇ ਪ੍ਰਸ਼ਾਸਨ ਨੂੰ, ਚਾਹੇ ਸਰਕਾਰੀ ਆ ਚਾਹੇ ਗੈਰ ਸਰਕਾਰੀ ਆ, ਜੇ ਕੋਈ ਮਤਲਬ ਅਫਸਰ ਬੈਠਾ ਚਾਹੇ ਕੋਈ ਐਮਐਲਏ ਬੈਠਾ ਰਾਜ ਕਰਦਾ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮੰਗ ਪੱਤਰ ਦੇਵਾਂਗੇ।
ਜੀ ਠੀਕ ਹੈ ਜੀ।